ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਸ਼ੂ ਮੰਡੀ ਜਗਰਾਓਂ। ਇਹ ਪਸ਼ੂ ਮੰਡੀ ਦੋਸਤੋ ਮਹੀਨੇ 23 ਤਰੀਕ ਨੂੰ ਲੱਗਦੀ ਆ ਤੇ ਜ਼ਿਲ੍ਹਾ ਦੋਸਤੋ ਲੁਧਿਆਣਾ ਪੈਂਦਾ। ਅੱਜ ਦੋਸਤੋ ਤਾਜ਼ੀਆਂ ਜਰਸੀਆਂ ਦਿਖਾਊਂਗਾ, ਚੰਗੇ ਰਿਕਾਰਡ ਵਾਲੀਆਂ ਤੇ ਨਾਰਮਲ ਰੇਟ ਵਾਲੀਆਂ। ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜਾਣਗੀਆਂ ਦੋਸਤੋ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਓ। ਆਜੋ ਕਰਦੇ ਆ ਗੱਲਬਾਤ ਬਾਈ ਜੀ ਹੁਣਾਂ ਨਾਲ, ਨਾਲੇ ਲੈਣੇ ਪ੍ਰੋਪਰ ਸਾਰੀ ਇਨਫੋਰਮੇਸ਼ਨ।
ਹੈਲੋ, ਉਹ ਪੀਣਾ ਯਾਰ, ਪਾਣੀ ਹੈ ਨਹੀਂ ਇੱਥੇ ਪੀਣ ਨੂੰ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਰਾ।
ਤੇ ਕਿਹੜੇ ਪਿੰਡ ਤੋਂ ਆਏ ਆ?
ਆਪਾਂ ਸੈਦੋ ਕਿਉਂ ਵੀਰੇ?
ਸੈਦੋ, ਜ਼ਿਲ੍ਹਾ ਕਿਹੜਾ?
ਮੋਗਾ ਵੀਰੇ।
ਮੋਗਾ, ਠੀਕ ਆ। ਮੰਡੀ 'ਚ ਕਿੰਨੇ ਜਾਨਵਰ ਲੈ ਕੇ ਆਏ ਅੱਜ?
ਮੰਡੀ 'ਚ ਵੀਰੇ ਤਿੰਨ ਲਿਆਂਦੇ, ਦੋ ਬਹਿ ਕੇ ਇੱਕ ਰਹਿ ਗਈ।
ਇੱਕ jersey ਰਹਿ ਗਈ।
ਹਾਂਜੀ ਵੀਰੇ, jersey ਇਹ ਹੋਊਗਾ ਵੀਰੇ ਤੀਜਾ ਯਾਰ।
ਕਿੰਨਵਾਂ ਸੂਆ ਵੀਰੇ? ਤੀਜਾ ਸੂਆ। ਸੂਈ ਆ?
ਹਾਂ ਹਾਂਜੀ।
ਸੂਈ ਆ?
ਹਾਂਜੀ, ਸੂਈ ਵੀ ਆ, ਮਗਰ ਬੱਚੀ ਹੈ ਜੀ।
ਠੀਕ ਆ, ਮਗਰ ਬੱਚੀ। ਕਿੰਨਾ ਸਮਾਂ ਸੂਈ ਨੂੰ ਹੋ ਗਿਆ?
ਇਹਨੂੰ ਹੋ ਗਈ 5-6 ਦਿਨ।
5-6 ਦਿਨ ਹੋ ਗਏ।
ਹਾਂਜੀ ਭਰਾ।
ਕਿੰਨਾ ਦੁੱਧ ਹੋ ਸਹੀ ਤਿਆਰ?
ਇਹ ਥੱਲੇ ਹੁਣ ਨੈਟ ਬੈਟੀ 20 ਲੀਟਰ ਤਿਆਰ ਆ।
20 ਲੀਟਰ ਤਿਆਰ ਆ।
ਹਾਂਜੀ, ਤਿਆਰ, ਕੰਡੇ ਲਾਵਾਂਗੇ।
ਠੀਕ ਆ, ਕੱਢਿਓ ਮਾੜੀ ਜਿਹੀ ਬਾਹਰ ਨੂੰ। ਆਹ ਦੋਸਤੋ ਵੱਛੀ ਹੈ ਮਗਰ। ਥਣ ਦੋਸਤੋ ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ, ਫੋਰ ਸ਼ੰਗ ਫੋਰ ਵਾਲੀ ਹੱਥੀ ਚਵਾਈ ਵਾਲਾ ਥਣ ਆ ਦੋਸਤੋ। ਵੀਰੇ ਰੇਟ ਕੀ ਕਰਦੇ ਆ ਇਹਦਾ?
ਰੇਟ ਵੀਰੇ 60,000।
60,000।
ਹਾਂਜੀ ਭਰਾ, ਲਾਸਟ ਬਸ ਮਾਨ ਤਾਨ ਕਰ ਦਾਂਗੇ ਯਾਰ।
ਲਾਸਟ ਕਿੰਨੇ ਦੇ ਦੋਗੇ? ਆਪਣਾ ਮੋਬਾਈਲ ਨੰਬਰ ਦੱਸ ਦਿਓ।
9561000148, 9561000148।
ਦੁਬਾਰਾ ਫਿਰ ਦੱਸ ਦਿਓ। ਠੀਕ ਆ, ਧੰਨਵਾਦ ਜੀ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜੇ ਪਿੰਡ ਤੋਂ ਆਏ ਵੀਰੇ?
ਵੀਰੇ ਕੋਰ ਸਿੰਘ ਵਾਲਾ ਪਿੰਡ ਹੈ, ਬਠਿੰਡਾ ਡਿਸਟ੍ਰਿਕਟ ਦਾ।
ਠੀਕ ਆ ਵੀਰੇ। ਇਹ ਕਿੰਨੇ ਜਾਨਵਰ ਮੰਡੀ 'ਚ ਲੈ ਕੇ ਆਏ ਅੱਜ ਵੀਰੇ?
ਅੱਜ ਵੀਰੇ ਲੈ ਕੇ ਆਏ ਸੀ 9।
ਠੀਕ ਆ। ਆਪਣੀ ਇੱਕ ਨੰਬਰ jersey ਵੜ, ਕਿੰਨਵਾਂ ਸੂਆ?
ਇਹ ਫਸਟ ਵੀਰੇ, ਦੋ ਦੰਦ ਵੱਛੀ ਹੈ।
ਅੱਛਾ, ਦੋ ਦੰਦ, ਪਹਿਲਾ ਸੂਆ ਸੂਈ ਹੈ।
ਹਾਂਜੀ, ਪਹਿਲਾ ਸੂਆ।
ਬੱਚਾ ਕੀ ਦੇਗੀ ਵੀਰੇ?
ਬੱਚਾ ਹੈ ਪਿੱਛੇ ਵੀਰੇ।
ਬੱਚਾ ਮਗਰ ਦਾ।
ਹਾਂਜੀ।
ਕਿੰਨਾ ਸਮਾਂ ਸੂਈ ਨੂੰ ਹੋ ਗਿਆ?
ਇਹਨੂੰ ਅੱਜ ਹਫਤਾ ਹੋ ਗਿਆ ਵੀਰੇ।
ਹਫਤਾ ਹੋ ਗਿਆ। ਕਿੰਨਾ ਦੁੱਧ ਤਿਆਰ ਹੋ ਗਿਆ ਵੀਰੇ?
ਹੁਣ ਇਹਦੇ ਕੋਲੇ ਵੀਰੇ 9 ਕਿਲੋ ਟਾਈਮ ਦਾ ਰੈਡੀ ਹੋਊਗਾ।
ਹੋਊਗਾ।
ਹਾਂਜੀ।
ਦੁੱਧ ਕਿੰਨਾ ਚਵਾਜੂ ਵੀਰੇ ਇਹ?
ਵੀਰੇ ਇਹ 20 ਤੋਂ 22 ਕਿਲੋ ਹੀ ਦੇਣਾ ਇਹਨੇ, ਜ਼ਿਆਦਾ ਨਹੀਂ ਦਿੰਦੀ।
ਚਵਾਜੂ, ਠੀਕ ਹੈ।
ਹਾਂਜੀ।
ਕੱਢਿਓ ਕੱਢਿਓ ਮਾੜੀ ਜਿਹੀ ਬਾਹਰ ਨੂੰ।
ਵਜਨ ਮੁਤਾਬਕ ਇੰਨੇ ਦੁੱਧ ਦੇਣਾ। ਲੈ ਵੀਰੇ, ਫੋਟੋ ਵੀ ਲੈਣੀ ਹੈ, ਲੈ ਲੈ।
ਠੀਕ ਹੈ ਵੀਰੇ।
ਉਹ ਕਿਉਂ ਗੋਲਡੀ, ਕੀ ਹੋਇਆ?
ਹਾਂਜੀ, ਹੋ ਗਿਆ ਕਿਸ? ਨਹੀਂ ਜੀ ਵੀਰੇ।
ਉਹ ਕਿਉਂ ਗੋਲਡੀ, ਕੀ ਹੋਇਆ?
ਹਾਂਜੀ, ਹੋ ਗਿਆ ਕਿਸ? ਨਹੀਂ ਜੀ ਵੀਰੇ।
ਨਹੀਂ ਹੋਇਆ। ਤੂੰ ਵੀ ਮੁਕਾ ਦੇ ਨਾ ਜਿੱਦ ਕਰ ਮੇਰਾ ਵੀਰ।
ਹਾਂ ਵੀਰੇ, ਰੇਟ ਕੀ ਕਰਦੇ ਨੇ?
ਰੋਟੀ ਵੀਰੇ ਦਾ 65,000 ਕਰਦੇ।
65,000। ਲਾਸਟ ਦੇ ਦੋਗੇ ਨੇ ਦੀ?
55 56 ਹੀ ਦੇ ਦੇ।
ਦੇ ਦੋਗੇ। ਨੰਬਰ, ਮੋਬਾਈਲ ਨੰਬਰ ਦੱਸ ਦਿਓ।
9878767566।
ਦੁਬਾਰਾ ਫਿਰ ਦੱਸ ਦਿਓ।
98787 67566।
ਠੀਕ ਆ, ਧੰਨਵਾਦ ਜੀ।
ਓਕੇ।